ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਆ ਜੀ। ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜੀ ਜੋ ਉਹਨਾਂ ਨੂੰ ਸਜ਼ਾ ਮਿਲੀ ਹੈ ਜੀ, ਉਹਨਾਂ ਬਾਰੇ ਆਪਾਂ ਜਾਣਾਂਗੇ। ਸਾਡੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਜ਼ੋਨ ਪ੍ਰਧਾਨ ਕਾਰਜ ਸਿੰਘ ਜੀ, ਨਾਲ ਹੋਰ ਵੀ ਕਿਸਾਨ ਆਗੂ ਇੱਥੇ ਪਹੁੰਚੇ ਆ ਜੀ। ਉਹਨਾਂ ਤੋਂ ਆਪਾਂ ਜਾਣਦੇ ਆ ਕੀ ਗੱਲਬਾਤ ਆ ਤੇ ਕੀ ਉਹਨਾਂ ਦੀ ਅਗਾਂਹ ਹੋਊਗੀ ਜੀ, ਰਣਨੀਤੀ ਹੋਊਗੀ ਜਥੇਬੰਦੀ ਵੱਲੋਂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢੇ ਦੀ ਗ੍ਰਿਫਤਾਰੀ ਨੂੰ ਲੈ ਕੇ ਨਾਲ ਜਿਹੜੇ ਪੰਜ ਸਾਥੀ ਹੋਰ ਆ, ਅਸੀਂ ਇਹੋ ਹੀ ਬੇਨਤੀ ਕਰਦੇ ਆ ਵੀ ਜਿਹੜੀ ਸਰਕਾਰ ਆ, ਪਿਛਲੇ ਸਮੇਂ ਤੋਂ ਲੈ ਕੇ ਕੋਈ ਐਡਾ ਕਿਸਾਨਾਂ ਦੇ ਨਾਲ ਬਹੁਤਾ ਵਿਹਾਰ ਕੋਈ ਚੰਗਾ ਨਹੀਂ ਕਰਨ ਡਈ। ਕਿਤੇ ਕਿਸਾਨਾਂ ਨੂੰ ਗੋਲੀਆਂ ਆਪਦੀਆਂ ਹੱਕੀ ਮੰਗਾਂ ਵਾਸਤੇ ਤੇ ਕਿਤੇ ਜੇਲ੍ਹਾਂ। ਸਾਧ ਸੰਗਤ ਜੀ, ਗੋਲੀ ਤੇ ਜੇਲ੍ਹ ਕੋਈ ਜਿਹੜਾ ਵਾ ਰਿਜ਼ਲਟ ਨਹੀਂਗਾ। ਜਿਹੜੀ ਸਰਕਾਰ ਆ, ਇਹਦੀਆਂ ਨੀਤੀਆਂ ਬਹੁਤ ਮਾੜੀਆਂ। ਜਿਹੜੀ 27 ਤਰੀਕ ਨੂੰ, 27/3/2024 ਦੇ ਵਿੱਚ ਜਿਹੜੀ ਇਹ ਤਕਾਲੀ ਪਈ ਸ਼ਾਮੀ 4 ਵਜੇ ਕੋਟ ਬੁੱਢਾ ਸਾਹਿਬ ਨੂੰ ਜਿਹੜੀ ਸਜ਼ਾ ਸੁਣਾਈ ਆ, ਇਹ ਮਜ਼ਦੂਰਾਂ ਦੀ, ਕਿਸਾਨਾਂ ਦੀ ਲੜਾਈ ਦੇ ਦੌਰਾਨ ਉਹ ਵੀਰ ਕੋਈ ਹੱਕੀ ਮੰਗਾਂ ਨੂੰ ਲੈ ਕੇ ਲੜਦਿਆਂ ਲੜਦਿਆਂ ਉਹ ਛੇਆਂ ਜਾਣਿਆਂ ਨੂੰ ਸਜ਼ਾ ਹੋਈ ਆ 6 ਮਹੀਨਿਆਂ ਦੀ। ਇਹ ਜਿਹੜੀ ਉਹ ਟਾਈਮ ਦੀ ਅਕਾਲੀ ਸਰਕਾਰ ਸੀ, ਉਹਨੇ ਬਿਲਕੁਲ ਧੱਕਾ ਕੀਤਾ ਉਸ ਮਜ਼ਦੂਰ ਮਿਸਤਰੀ ਦੇ ਨਾਲ, ਜਿਹਦਾ ਕਿ ਟਰਾਂਸਫਾਰਮ ਤਾਰਾਂ ਲਾਹ ਕੇ ਖੜਨ ਦੀ ਕੋਸ਼ਿਸ਼ ਕੀਤੀ ਤੇ ਜਥੇਬੰਦੀ ਨੇ ਉਹਨਾਂ ਨੂੰ ਡੱਕਿਆ ਵੀ ਇਹ ਕੰਮ ਕੋਈ ਐਡਾ ਵਧੀਆ ਨਹੀਂ, ਬੈਠ ਕੇ ਗੱਲ ਕਰੋ। ਹੰਕਾਰੀ ਹੋਈ ਅਕਾਲੀ ਸਰਕਾਰ ਦੀ ਉਸ ਟਾਈਮ ਬਿਜਲੀ ਬੋਰਡ ਦੇ ਨਾਲ ਮੁਲਾਜ਼ਮ, ਜਿਨ੍ਹਾਂ ਨੇ 12 ਸੰਨ ਦੇ ਵਿੱਚ ਚੁੱਪ ਚਪੀਤਾ ਹੀ ਪਰਚਾ ਜਿਹੜਾ ਦਰਜ ਕਰ ਘੱਤਿਆ। ਅੱਜ ਉਹਦੀ ਵਜ੍ਹਾ ਦੇ ਕਾਰਨ ਜਿਹੜਾ ਵਾ ਉਹਨਾਂ ਨੂੰ ਛੇਆਂ ਜਾਣਿਆਂ ਨੂੰ 6 ਮਹੀਨਿਆਂ ਵਾਸਤੇ ਸਜ਼ਾ ਹੋ ਚੁੱਕੀ ਆ। ਵੇਖੋ ਜੀ, ਜਿਹੜੀ ਇਹ ਲੜਾਈ ਆ, ਇਹ ਲੜਾਈ ਸਾਂਝੀ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰ, ਆੜ੍ਹਤੀਆਂ, ਹਰ ਦੀ ਲੜਾਈ ਸਾਂਝੀ ਲੜਦੇ ਆ। ਇਹ ਕੋਈ ਘਰੋਗੀ ਲੜਾਈ ਦੇ ਵਿੱਚ ਕੋਟ ਬੁੱਢਾ ਅੰਦਰ ਨਹੀਂ ਗਏ, ਪਰ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਨੂੰ ਇਸ ਗੱਲ ਦਾ ਖਮਿਆਨਾ ਭੁਗਤਣਾ ਪਊਗਾ। ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ। ਸਮਾਂ ਆਉਣ ਤੇ ਉਹਨਾਂ ਨੂੰ ਪੁੱਛਿਆ ਜਾਊਗਾ ਵੀ ਇਹ ਦੱਸੋ ਕਿਹੜੀ ਵਾਹ ਦੇ ਵਿੱਚ ਇਹਨਾਂ ਛੇਆਂ ਜਾਣਿਆਂ ਨੂੰ ਬਿਲਕੁਲ ਧੱਕਾ ਕੀਤਾ ਵਾ, ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਗਿਆ। ਅਸੀਂ ਨਿਖੇਧੀ ਕਰਦੇ ਹਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਵੱਲੋਂ। ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਕੋਟ ਬੁੱਢਾ ਜਿੰਦਾਬਾਦ, ਜਿੰਦਾਬਾਦ ਆ ਤੇ ਜਿੰਦਾਬਾਦ ਹੀ ਰਹੂਗਾ। ਸਾਡੇ ਸਿਹਤ ਤੇ, ਨਾ ਉਹਦੀ ਸਿਹਤ ਤੇ, ਨਾ ਕਿਸਾਨਾਂ ਦੀ ਸਿਹਤ ਤੇ ਅਸਰ ਕੋਈ ਭੋਰਾ ਜਿੰਨਾ ਨਹੀਂ। ਅੱਜ ਚਾਟੀਵਿੰਡ ਦੇ ਵਿੱਚ ਬਹੁਤ ਤਗੜੀ ਜਿਹੜੀ ਆ ਇਕੱਠ ਕੀਤਾ ਜਾਊਗਾ ਤੇ ਖਨੌਰੀ ਬਾਰਡਰ ਤੇ ਵੀ ਇਸ ਚੀਜ਼ ਦੇ ਅੱਜ ਨਾਅਰੇ ਵੱਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਸਾਹਿਬ ਜੀ, ਕਿਹੜੀ ਜੇਲ੍ਹ ਦੇ ਵਿੱਚ ਪ੍ਰਧਾਨ ਸਾਹਿਬ ਬੰਦ ਹੈ ਸੂਬਾ ਪ੍ਰਧਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਜੀ ਜੋ ਪਿੱਛਾ ਤੋਂ ਲੈ ਕੇ ਸਰਕਾਰਾਂ ਏਡੇ ਮਤਲਬ ਜ਼ੁਲਮ ਆਪਣੇ ਤੇ ਕਰਦੀਆਂ ਆਈਆਂ ਵਾ।
ਫਤਿਹ।
ਸਰਦਾਰ ਇੰਦਰਜੀਤ ਕੋਟ ਬੁੱਢਾ ਇਹੋ ਜਿਹਾ ਇਨਸਾਨ ਆ ਜਿਹੜਾ ਮਜ਼ਦੂਰ ਦੇ ਹਰ ਇੱਕ ਦੇ ਹੱਕ 'ਚ ਖਲੋਂਦਾ ਆ ਕੇ। ਉਹ ਜਿਹੜਾ ਚੱਕੀ ਦਾ ਜਿਹੜਾ ਕਨੈਕਸ਼ਨ ਦਾ ਰੌਲਾ ਸੀ, ਉਹ ਇੱਕ ਗਰੀਬ ਬੰਦਾ ਸੀ, ਪੁੱਤ ਦੋਵੇਂ ਉਹਦੇ ਨਸ਼ੇ ਦੇ ਆਦੀ ਸੀ। ਮਤਲਬ ਵੀ ਉਹਦੀ ਖਾਤਰ ਉਹਨੇ ਉਹ ਘਿਰਾਓ ਕੀਤਾ ਸੀ। ਇਹ ਅਕਾਲੀ ਦਲ ਨੇ ਉਸ ਸਮੇਂ ਸਰਕਾਰ ਸੀ, ਨਸ਼ੇ ਦੇ ਆਦੀ ਹੋ ਕੇ ਇਹਨਾਂ ਜਿਹੜਾ ਉਦੋਂ ਇੰਦਰਜੀਤ ਤੇ ਪਰਚਾ ਕੀਤਾ ਗਿਆ ਸੀ। ਬਹੁਤ ਮਾੜੀ ਗੱਲ ਆ। ਇਹ ਗੋਇੰਦਵਾਲ ਜੇਲ੍ਹ ਦੇ ਵਿੱਚ ਜਿਹੜੀ ਆ ਹੁਣ ਇਸ ਵਕਤ ਬੰਦ ਆ ਜੀ ਉਹ।
ਬਿਲਕੁਲ ਜੀ, ਧੰਨਵਾਦ ਜੀ। ਇਹ ਸਨ ਜ਼ੋਨ ਪ੍ਰਧਾਨ ਕਾਰਜ ਸਿੰਘ ਜੀ ਤੇ ਸਰਦਾਰ ਦਲਜੀਤ ਸਿੰਘ, ਉਹਨਾਂ ਤੋਂ ਜਾਣਾਂਗੇ ਜੀ ਅੱਜ ਕੀ ਕਹਿਣਾ ਚਾਹੁੰਦੇ ਆ, ਜਿਹੜਾ ਐਡਾ ਭਾਰੀ ਇਕੱਠ ਵੱਡੇ ਸਭਰਾ ਤੋਂ ਲੈ ਕੇ ਰਵਾਨਾ ਹੋ ਰਿਹਾ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਇਹ ਜੀ ਅਸੀਂ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢੇ ਨੂੰ, ਜੋ ਕਿ ਉਸ ਟਾਈਮ ਦੀ ਸਰਕਾਰ ਨੇ ਉਹਨਾਂ ਤੇ ਇੱਕ ਨਜਾਇਜ਼ ਹੀ ਪਰਚਾ ਸਮਝੋ ਕਿ ਗਰੀਬ ਦੀ ਮਦਦ ਕਰਨ ਵਾਸਤੇ, ਇੱਕ ਮਾਤੜ ਧਰਮਾਤੜ ਦੇ ਹਾ ਦਾ ਨਾਅਰਾ ਮਾਰਨ ਵਾਸਤੇ, ਜੋ ਕਿ ਉਸ ਟਾਈਮ ਤੇ ਮੌਜੂਦਾ ਸਰਕਾਰ ਤੇ ਮੌਜੂਦਾ ਨਿਕੰਮੀ ਪੁਲਿਸ ਨੇ ਇੱਕ ਗਰੀਬ ਦੀਆਂ ਤਾਰਾਂ ਲਾਹ ਕੇ ਚੱਕੀ ਦੀਆਂ ਲੈ ਕੇ ਜਾ ਰਹੇ ਸੀ, ਉਸ ਨੂੰ ਰੋਕਣ ਵਾਸਤੇ ਕਿਸਾਨਾਂ ਨੇ ਨਾਲ ਇੰਦਰਜੀਤ ਸਿੰਘ ਕੋਟ ਬੁੱਢਾ ਹੋਣਾਂ ਨੇ ਉਹਨਾਂ ਨੂੰ ਰੋਕਿਆ। ਉਸ ਦੇ ਵਿਰੋਧ ਦੇ ਵਿੱਚ ਘੱਟ ਤੋਂ ਘੱਟ 8 ਸਾਲ ਪਹਿਲਾਂ 12 ਵਿੱਚੋਂ ਚਾਲੂ ਕੀਤਾ ਸੀ। ਅੱਜ ਆ ਕੇ ਜੋ ਕਿ ਇਹ ਟਾਈਮ ਨਹੀਂ ਸੀ ਉਸ ਨੂੰ ਸਜ਼ਾ ਦੇਣ ਦਾ, ਪਰ ਅੱਜ ਅਸੀਂ ਇੱਕ ਸੰਘਰਸ਼ ਲੜ ਰਹੇ ਆਪਦੇ ਹੱਕਾਂ ਦੇ ਮੰਗਾਂ ਵਾਸਤੇ। ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਬੈਠੇ ਹਾਂ। ਗੌਰਮੈਂਟ ਦੀ ਵੇਖੋ ਪਾਲਿਸੀ ਤੇ ਮਾੜੀ ਨੀਤੀ ਨਾਲ ਅੱਜ ਉਹਨਾਂ ਦੇ ਉਸ ਤਰ੍ਹਾਂ ਦੀ ਤਰੀਕ ਪਾ ਕੇ ਉਹਨਾਂ ਨੂੰ ਜੋ ਸਜ਼ਾ ਦਿੱਤੀ ਹੈ, ਇਹ ਬੜੀ ਨਿਖੇਧੀ ਆ। ਉਸ ਦੇ ਰੋਸ ਵਜੋਂ ਹੀ ਅੱਜ ਇਕੱਠੇ ਹੋ ਕੇ ਬਾਂਕੀਪੁਰ ਜਾ ਕੇ ਵੱਡਾ ਵਿਰੋਧ ਕਰਾਂਗੇ ਔਰ ਆਪਣਾ ਰੋਸ ਜਤਾਵਾਂਗੇ, ਸੋਗ ਜਤਾਵਾਂਗੇ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ ਸਰਕਾਰ ਦੀਆਂ ਨੀਤੀਆਂ ਬਾਰੇ, ਜੋ ਅਕਾਲੀ ਸਰਕਾਰ ਦੇ ਸਮੇਂ ਜੋ ਵੀ ਪਰਚਾ ਹੋਇਆ ਸੀ, ਕੀ ਕਹਿਣਾ ਚਾਹੁੰਦੇ ਆ ਜੀ ਪ੍ਰਧਾਨ?
ਸਮਾਂ ਜੀ, ਅੱਜ ਆਪਣੇ ਜੋ 29 ਮਾਰਚ 2004 ਨੂੰ ਅੰਗਰੇਜ਼ ਸਿੰਘ ਬਾਂਕੀਪੁਰ ਸ਼ਹੀਦ ਹੋਇਆ ਸੀ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਬਰਸੀ ਮਨਾਉਣੀ ਸੀ। ਇਹ ਸਰਕਾਰਾਂ ਦੀ ਅਣਗਹਿਲੀ ਆ ਕਿ ਇਹ ਜਿਹੜਾ ਕੇਸ ਪਿਆ ਸੀ, ਪਹਿਲੋਂ ਤੋਂ ਪਿਆ ਕੇਸ ਤੇ ਉਹਦੀ ਸੁਣਵਾਈ ਕਰਕੇ ਅੰਦਰ ਦੇ ਦੇਣਾ, ਇਹ ਵੀ ਇੱਕ ਉਹਨਾਂ ਦੀ ਰੁਕਾਵਟ ਪਾਉਣ ਵਾਲੀ ਗੱਲ ਆ। ਤੇ ਦੂਜੀ ਗੱਲ ਇਹ ਆ ਵੀ ਜਦੋਂ ਵੀ ਸਰਕਾਰਾਂ ਕਰਦੀਆਂ, ਉਹ ਧੱਕਾ ਹੀ ਕਰਦੀਆਂ। ਕੇਸ ਪਏ ਨੂੰ 12 ਦਾ ਕੇਸ ਪਿਆ, ਹੁਣ ਸੁਣਵਾਈ ਹੋਈ ਆ ਤੇ ਹੁਣ ਉਹਨਾਂ ਦੀ ਇੱਕ ਦੋ ਦਿਨ ਪਹਿਲੋਂ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਗੋਇੰਦਵਾਲ ਜੇਲ੍ਹ ਦੇ ਵਿੱਚ ਕਰ ਦਿੱਤਾ। ਉਹਦੀ ਵੀ ਅਸੀਂ ਨਿੰਦਾ ਕਰਦੇ ਹਾਂ ਕਿ ਉਹਦੇ ਬਾਰੇ ਅਗਲਾ ਜੋ ਪ੍ਰੋਗਰਾਮ ਪਾਰਟੀ ਲਿਖੂਗੀ, ਜੋ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਦਾ ਹੁਕਮ ਹੋਊਗਾ, ਉਹਦੇ ਤੇ ਫੁੱਲ ਚੜ੍ਹਾਵਾਂਗੇ। ਆਹ ਸਾਰੀ ਜਥੇਬੰਦੀ ਤਿਆਰ ਹੈ। ਹੁਣ ਬਾਂਕੀਪੁਰ ਅੰਗਰੇਜ਼ ਸਿੰਘ ਦੀ ਬਰਸੀ ਮਨਾਉਣ ਵਾਸਤੇ ਉੱਥੇ ਚੱਲੇ ਆਂ। ਚਾਟੀਵਿੰਡ ਪਿੰਡ ਦੇ ਵਿੱਚ ਅੱਜ ਮਨਾਈ ਜਾਣੀ ਹੈ ਜੀ।
ਧੰਨਵਾਦ ਜੀ। ਕਰੋ ਵੀਡੀਓ ਸ਼ੇਅਰ ਜੀ ਵੱਧ ਤੋਂ ਵੱਧ, ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਅੱਜ ਇਹ ਕੋਟ ਬੁੱਢਾ ਜਥੇਬੰਦੀ ਦੇ ਜਿੰਨੇ ਵੀ ਜੁਝਾਰੂ ਯੋਧੇ ਤੁਸੀਂ ਦੇਖ ਰਹੇ ਆ ਜੀ, ਇਕੱਠੇ ਹੋਏ ਆ ਜੀ ਤੇ ਪ੍ਰਧਾਨ ਸਾਹਿਬ ਦੇ ਹੱਕ ਦੇ ਵਿੱਚ। ਤੇ ਸਾਡੇ ਪ੍ਰਧਾਨ ਕੀ ਕਹਿਣਾ ਚਾਹੁੰਦੇ ਆ ਜੋਧਾ ਸਿੰਘ ਵੀਰ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਤੇ
ਅੱਜ ਜੋ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਕੁਛ ਦਿਨ ਪਹਿਲਾਂ 2012 ਦੇ ਵਿੱਚ ਉਹਨਾਂ ਨੇ ਕੋਈ ਗਰੀਬ ਦੀ ਗੱਲ ਕੀਤੀ, ਉਹ ਤੇ ਅਕਾਲੀ ਸਰਕਾਰ ਨੇ ਤੇ ਉਹਨਾਂ ਤੇ ਪਰਚਾ ਕਰ ਕੱਤਿਆ। 2012 ਤੋਂ ਲਾ ਕੇ ਅੱਜ ਤੱਕ ਉਹਨੂੰ ਹੁਣ 6 ਮਹੀਨੇ ਦੀ ਸਜ਼ਾ ਕਰ ਦਿੱਤੀ ਆ। ਇੱਥੇ ਸਰਕਾਰਾਂ ਕੋਈ ਵੀ ਆਈਆਂ ਵਾ, ਜਿਸ ਵੀ ਕਿਸੇ ਨੇ ਗਰੀਬ ਦੀ ਗੱਲ ਕੀਤੀ ਆ, ਉਹ ਤੇ ਪਰਚਾ ਹੀ ਹੋਇਆ, ਹੋਰ ਤਾਂ ਕੁਛ ਨੂੰ ਨਾਮ ਦਿੱਤਾ ਨਹੀਂ। ਇਸ ਕਰਕੇ ਅਸੀਂ ਸਾਰੇ ਜਥੇਬੰਦੀ ਇਕੱਠੇ ਹੋਏ ਆ ਤੇ ਇਹ ਸਰਕਾਰਾਂ ਦਾ ਵਿਰੋਧ ਕਰਾਂਗੇ। ਜੇ ਇਹ ਸਰਕਾਰਾਂ ਸਹੀ ਸਲਾਮਤ ਨਹੀਂ ਕਿਸੇ ਨਿਆਂ ਤੇ ਆਉਂਦੀਆਂ ਤੇ ਹਰ ਪਿੰਡ ਪਿੰਡ ਇਹਨਾਂ ਦਾ ਵਿਰੋਧ ਹੋਊਗਾ। ਇਸ ਕਰਕੇ ਅਸੀਂ ਇਕੱਠੇ ਹੋਏ ਆ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਦੇ ਹੱਕ ਦੇ ਵਿੱਚ। ਇਹ ਸਰਕਾਰਾਂ, ਕੋਈ ਵੀ ਸਰਕਾਰ, ਮੈਂ ਇਹ ਨਹੀਂ ਚਾਹੁੰਦਾ ਵੀ ਸਾਰੀ ਸਰਕਾਰਾਂ ਸਹੀ ਆ, ਸਾਰੀਆਂ ਹੀ ਸਰਕਾਰਾਂ ਗਲਤ ਹੋਣ ਡੀਆਂ ਵਾ ਤੇ ਇਹ ਸਰਕਾਰਾਂ ਗਰੀਬਾਂ ਦੇ ਹੱਕ ਦੇ ਵਿੱਚ ਕੁਝ ਨਹੀਂ ਕਰ ਰਹੀਆਂ। ਜੇ ਕੋਈ ਗਰੀਬ ਦੇ ਹੱਕ ਦੇ ਵਿੱਚ ਨਾਅਰਾ ਮਾਰਦਾ ਵਾ ਤੇ ਉਹ ਤੇ ਪਰਚਾ ਕਰ ਦਿੰਦੀਆਂ ਵਾ। ਇਸ ਕਰਕੇ ਅਸੀਂ ਸਾਰੀ ਸੰਗਤ ਅੱਜ ਇਕੱਠੇ ਹੋਏ ਆ, ਅੱਜ ਉਹਦੇ ਹੱਕ ਦੇ ਵਿੱਚ ਬੋਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਐਂ ਕਰੋ।
ਕਰਤੀ ਆ ਹੁਣ ਕਰ ਆ ਗੱਡੀ ਦੇ ਅਗਲੇ ਪਾਸੇ ਨਵੇਂ ਸਿਰੋਂ ਪਾਈ।